ਮੈਂ ਨਿਮਤਨਾ ਬែក ਤੋਂ ਸਵਾਲ ਕਰੂੰਗਾ ਤੁਹਾਨੂੰ ਸਵਾਲ ਕਰੂੰਗਾ ਵਾਹ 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 ਦੱਸੋ ਵਾਹ ਇਹ ਵਾਹ ਹੁਣ ਦੱਸੋ ਕਿਹੜਾ ਕਿਹੜਾ ਸਿੰਘ ਬੋਲਦਾ ਦੱਸੋ ਪੁੱਤੋਂ ਕਿਹੜਾ ਸਿੰਘ ਬੋਲਦਾ ਵਾਹ ਇਹ ਵਾਹ ਇਹ ਵਾਹ ਇਹ ਵਾਹ ਇਹ ਗੁਰੂ ਦੱਸੋ ਕਿਹੜਾ ਕਿਹੜਾ ਸਿੰਘ ਪ੍ਰਵੇਸ਼ ਕੀਤਾ ਦੱਸੋ ਮੈਂ ਬੈਂਗੋ ਨਾਮ ਨਹੀਂ ਵਾਹ ਜੀ ਕੋ ਭਾਈ ਗੁੱਟੇ ਫਤਿਹ ਕਿਹੜਾ ਕਿਹੜੇ ਸ਼ੀਸ਼ ਸਿੰਘ ਨੇ ਦਿੱਤੋ ਹਾਂਜੀ ਬਾਬਾ ਗੁੱਟਾ ਸਾਹਿਬ ਜੀ ਆ ਬੋਤਾ ਸਾਹਿਬ ਬਾਬਾ ਬੋਤਾ ਸਿੰਘ ਜੀ ਅਗਲੇ ਸਵਾਲ ਕੋਈ ਸਵਾਲ ਨਹੀਂ ਕਰ ਸਾਡੇ ਸਵਾਲਾਂ ਦਾ ਜਵਾਬ ਵੀ ਮੇਰੇ ਦਾ ਕੋਈ ਜਵਾਬ ਨਹੀਂ ਮੈਨੂੰ ਕੋਈ ਸਵਾਲ ਨਹੀਂ ਚਲੋ ਅੱਗੇ ਜਾਈਏ ਬਿਲਕੁਲ ਬਖੰਡ ਕਰ ਰਿਹਾ ਤੂੰ ਬਿਲਕੁਲ ਬਖੰਡ ਕਰ ਰਿਹਾ ਤੂੰ ਪ੍ਰਸ਼ਾਸਨ ਦੀ ਅਗਦੀ ਦੇ ਵਿੱਚ ਵਾਹ ਬਿਲਕੁਲ ਬਖੰਡ ਕਰ ਰਿਹਾ ਹੈ ਮੈਂ ਪ੍ਰਸ਼ਾਸਨ ਨੂੰ ਮਾਰੋ ਵਾਹ ਹੁਣ ਹੱਥ ਕੱਢੀ ਲਾ ਕੇ ਚੱਲੋ ਬਾਹਰ ਨੂੰ ਲੈ ਕੇ ਚੱਲੋ ਮੈਂ ਜਗਾ ਨਾ ਬਾਰ ਲੈਗਾ ਵਾਹ ਜਾਂ ਸਾਡੇ ਖਵਾਂ ਦਾ ਜਵਾਬ ਦੇ ਇੱਥੇ ਆਪ ਦੀ ਮੱਜ ਤੋਂ ਸਾਰੀ ਦੁਨੀਆ ਨੂੰ ਸਾਡੀ ਕੌਮ ਨੂੰ ਕਿਹੜਾ ਕਰ ਕਰਨ ਆਏ ਸਾਡੀ ਕੌਮ ਦਾ ਕਿਹੜਾ ਕਰ ਕਰਨ ਆਏ ਮੇਰੇ ਆਪ ਇਸ ਨੂੰ ਕਰਦਾ ਇਹ ਨਹੀਂ ਗੱਲ ਮੇਰੇ ਸਵਾਦ ਜੋ ਆਉਂਦੇ ਵੀ ਨਹੀਂ ਮੇਰਾ ਸਿਰ ਤੇ ਮੈਂ ਕਟਰਾ ਜੀਦਾ ਤੂੰ ਸਿਉਰੀ ਕਰਦੇ ਨਾ ਹਾਂ ਕਟਾਂਗੇ ਕੁਦਵਾਬ ਦੇ ਸਕਦਾ ਬਾਬਾ ਜਦੋਂ ਮਾਤੀ ਚਲੀ ਗਈ ਬਸ ਅਸਰ ਕੀ ਰਹਿ ਗਿਆ ਬਾਬਾ ਜੀ ਕੀ ਗੱਲ ਹੈ ਜੀ ਤੁਸੀਂ ਛੱਡੋ ਜਿੱਦਾਂ ਸਾਡੀ ਮਾਤੀ ਦੀ ਉਸ ਪਾਸੇ ਜਾਂਦੀ ਪਰ ਸਿਰ ਸਾਡਾ ਹੈ ਹੀ ਨਹੀਂ ਇਹਦਾ ਮਤਲਬ ਫਿਰ ਕੱਟਿਆ ਵੀ ਹੋ ਜਾਣਾ ਨਾ ਲੱਗਦਾ ਮੈਂ ਪਰਿਵਾਰ ਦੇ ਵਿੱਚੋਂ ਪੁੱਛੂੰਗਾ ਤੈਨੂੰ ਦੱਸੋ ਗਾਵੇ ਜੀਪ ਸਿੰਘ ਦਾ ਦੱਸੋ ਮੈਨੂੰ ਭਾਈ ਮਣੀ ਸਿੰਘ ਦੱਸੋ ਮੈਨੂੰ ਗੋਤਾ ਸਿੰਘ ਦੱਸੋ ਮੈਨੂੰ ਭਾਈ ਬੱਜਾ ਸਿੰਘ ਦੱਸੋ ਮੈਨੂੰ ਕਪਾਜ਼ੀ ਰੋਗ ਜੀ ਹੋਈ ਸੀ ਸਾਡਾ ਹਾਂਜੀ ਅੱਜ ਅਸੀਂ ਗੁਰਦੁਆਰਾ ਜੋ ਰੋਇਪੁਰ ਸ਼ਹਿਰ ਦੇ ਬਸੰਤ ਵਿਹਾਰ ਦੇ ਵਿੱਚ ਇੱਕ ਨਿੱਜੀ ਗੁਰਦੁਆਰਾ ਸਾਹਿਬ ਜਿਹੜਾ ਇੱਕ ਬਾਬਾ ਸਰਵਣ ਸਿੰਘ ਜੀ ਨੇ ਬਣਾਇਆ ਸੀਗਾ ਜਿਹਦੇ ਵਿੱਚ ਅਸੀਂ ਪਿਛਲੇ ਕਾਫੀ ਸਮੇ ਤੋਂ ਇੱਥੇ ਨਿਗਰਾਨੀ ਰੱਖੀ ਸੀ ਕਿ ਇਸ ਗੁਰਦੁਆਰੇ ਵਿੱਚ ਕੁਛਾਂ ਦੱਸਾਂ ਮਨਮਤ ਬੜੇ ਵੱਡੇ ਪੱਧਰ ਤੇ ਹੋ ਰਹੀ ਸੀ ਜਿਹਦੀਆਂ ਅਗੇ ਅਸੀਂ ਗੁਪਤ ਤੌਰ ਤੇ ਸੰਗਤ ਰੂਪੀ ਵਿੱਚੋਂ ਭੇਜ ਕੇ ਕਿਸੇ ਨੂੰ ਅਸੀਂ ਵੀਡੀਓ ਵੀ ਬਣਵਾਈਆਂ ਉਹ ਵੀਡੀਓ ਅਸੀਂ ਪ੍ਰਸ਼ਾਸਨ ਨੂੰ ਦਿੱਤੀਆਂ ਉਹ ਵੀਡੀਓ ਅਸੀਂ ਤੁਹਾਨੂੰ ਪ੍ਰੈਸ ਨੂੰ ਵੀ ਦੇਾਂਗੇ ਕਿ ਉਸ ਵੀਡੀਓ ਵਿੱਚ ਕਿਸ ਤਰ੍ਹਾਂ ਬਾਬਾ ਸਰਵੰਸ ਸਿੰਘ ਜੀ ਕਹਿੰਦੇ ਜੇ ਮੇਰੇ ਵਿੱਚ ਭਾਈ ਮਨੀ ਸਿੰਘ ਜੀ ਆ ਜਾਂਦੇ ਆ ਉਹਦਾ ਡਰਾਮਾ ਕਰਦੇ ਸਾਡੇ ਕੋਲ ਵੀਡੀਓ ਬਣਿਆ ਕਦੀ ਬਾਬਾ ਬੋਤਾ ਸਿੰਘ ਜੀ ਆ ਜਾਂਦੇ ਨੇ ਕਦੀ ਕੋਈ ਹਰੇਕ ਛੀਤ ਸਿੰਘ ਈ ਸ਼ੀਤ ਸਿੰਘ ਨਾਲ ਲੈ ਕੇ ਜਦੋਂ ਕਿ ਇਹ ਕੁਝ ਵੀ ਨਹੀਂ ਹੁੰਦਾ ਆਪਾਂ ਨੂੰ ਪਤਾ ਹੈ ਅਸੀਂ ਬਾਬਾ ਜੀ ਨੂੰ ਚੈਲੰਜ ਦਿੱਤਾ ਸੀਗਾ ਕਿ ਜਦੋਂ ਤੁਸੀਂ ਕਹਿੰਦੇ ਸਾਡੇ ਦੇ ਸ਼ੀਤ ਸਿੰਘ ਆਉਂਦੇ ਆ ਟਾਡੇ ਤੁਸੀਂ ਦੱਸੋ ਅਸੀਂ ਸਵਾਲ ਕਰਾਂਗੇ ਤੁਸੀਂ ਸਾਡੇ ਸਵਾਲਾਂ ਦਾ ਜਵਾਬ ਦਿਓ ਕਿਉਂਕਿ ਅਸੀਂ ਤੁਹਾਡੇ ਨਾਲ ਗੱਲਾਂ ਕਰਨ ਜਿਹੜੇ ਤੁਹਾਨੂੰ ਅਛੀਰ ਸਿੰਘ ਤੁਸੀਂ ਆਹਦੇ ਜੀ ਉਹਨਾਂ ਸ਼ਹੀਦਾਂ ਸਿੰਘਾਂ ਨਾਲ ਗੱਲ ਕਰਾਂਗੇ ਪਰ ਬਾਬਾ ਜੀ ਉਹਨਾਂ ਦੇ ਵਿੱਚੋਂ ਸਾਨੂੰ ਜਵਾਬ ਨਹੀਂ ਦੇ ਸਕੇ ਬੜੀ ਬਾਬਾ ਜੀ ਨਾਲ ਗੱਲ ਹੋਈ ਬਿਲਕੁਲ ਅੰਦਰ ਕਹਿੰਦੇ ਸੀ ਅੰਦਰ ਉਹਨਾਂ ਅੱਜ ਫੇਰ ਡਰਾਮਾ ਕੀਤਾ ਮੇਰੇ ਸਾਹਮਣੇ ਕਿ ਬਾਬਾ ਬੋਤਾ ਸਿੰਘ ਛੀਰ ਬੋਤਾ ਸਿੰਘ ਤੇ ਗਰਜਾ ਸਿੰਘ ਤੁਸੀਂ ਸੁਣਿਆ ਬਹੁਤ ਤਗੜੀ ਮਹਾਨ ਸ਼ਖਸੀਅਤ ਆ ਕੌਮ ਦੇ ਵੱਡੇ ਵੱਡੇ ਸ਼ਹੀਦ ਨੇ ਕਹਿੰਦੇ ਨੇ ਕਿ ਬਾਬਾ ਜੀ ਆ ਅੱਜ ਆ ਗਏ ਨੇ ਬਾਬਾ ਬੋਤਾ ਸਿੰਘਾਂ ਹੱਥ ਮਾਰ ਲੱਗ ਪਏ ਇਹ ਸਾਡੇ ਕੋ ਵੀਡੀਓ ਬਣੀ ਆ ਅੱਜ ਦੀ ਵੀਡੀਓ ਬਣੀ ਆ ਤੇ ਬਾਬਾ ਬੋਤਾ ਸਿੰਘ ਜੀ ਆ ਗਏ ਆ ਜਦੋਂ ਮੈਂ ਕਿਹਾ ਵੀ ਮੇਰੇ ਸਵਾਲਾਂ ਦੇ ਜਵਾਬ ਕਹਿੰਦੇ ਇਸ ਵਕਤ ਅਸੀਂ ਕਿਸੇ ਦੇ ਸਵਾਲਾਂ ਦੇ ਜਵਾਬ ਨਹੀਂ ਦਿੰਦੇ ਨਾ ਦੇ ਸਕਦੇ ਆ ਬਾਬਾ ਜੀ ਤੁਸੀਂ ਇੱਥੇ ਤੋਂ ਸ਼ੁਰੂ ਕਰ ਅਸੀਂ ਬਕਾਇਦਾ ਕਾਲ ਤੱਕ ਬਕਾਇਦਾ ਅਸੀਂ ਕਾਲ ਤੱਕ ਸਹਿਬ ਰਿਪੋਰਟ ਕੀਤੀ ਸੀ ਧਰਮ ਪ੍ਰਚਾਰ ਕਮੇਟੀ ਦੇ ਸਹਿਯੋਗ ਦੇ ਨਾਲ ਧਰਮ ਪ੍ਰਚਾਰ ਕਮੇਟੀ ਦੇ ਜੋ ਡਿਊਟੀ ਅਫਸਰ ਸੀ ਉਹਨਾਂ ਨਾਲ ਸਾਡਾ ਬੜਾ ਇੰਟਰਨੈਸ਼ਨਲ ਪੰਥਕਦਲ ਦਾ ਦਾਸ ਸੇਵਾਦਾਰ ਪੰਜਾਬ ਪ੍ਰਧਾਨ ਧੰਨ ਸਿੰਘ ਦਾ ਅਸੀਂ ਜੋ ਰਿਪੋਰਟ ਕਿਤੇ ਕਾਲ ਤੱਕ ਸਾਹਿਬ ਤੋਂ ਰਿਪੋਰਟ ਆਈ ਆ ਅਸੀਂ ਉਹ ਰਿਪੋਰਟ ਲੈ ਕੇ ਸਿੱਧੀ ਕਾਰਵਾਈ ਨੇ ਕੀਤੀ ਅਸੀਂ ਸਵੇਰ ਤੋਂ ਐਸਐਸਪੀ ਸਾਹਿਬ ਦਾ ਟਾਈਮ ਲੈ ਕੇ ਉਹਨਾਂ ਤੋਂ ਫਿਰ ਉਹਨਾਂ ਨੇ ਡੀਐਸਪੀ ਦੋ ਡੀਐਸਪੀ ਨੇ ਜਿਨ੍ਹਾਂ ਦੀ ਡਿਊਟੀ ਲਈ ਆ ਉਹ ਡਿਊਟੀ ਅਨੁਸਾਰ ਅਸੀਂ ਉਹ ਡਿਊਟੀ ਅਨੁਸਾਰ ਅਸੀਂ ਇਹਨਾਂ ਦੇ ਡੀਐਸਪੀ ਜਿਹੜੇ ਆਏ ਨੇ ਉਹਨਾਂ ਨੇ ਪੂਰੀ ਗੁਰਮਤਿ ਅਨੁਸਾਰ ਗੁਰਦੁਆਰਾ ਗੁਰੂ ਸਰ ਜਾਮਨੀ ਸਾਹਿਬ ਇਸ ਸ਼ੋਭਤ ਹੋਣਗੇ ਰੂਪ ਜਿਹੜੇ ਤੇ ਨੇ ਰੂਪ ਤੇ ਨਾਲ ਪੋਥੀਆਂ ਨੇ ਉੱਥੇ ਸ਼ੋਭਤ ਕੀਤੇ ਜਾਣਗੇ ਔਰ ਦੂਜੀ ਰੇ ਕਾਰਵਾਈ ਦੀ ਗੱਲ ਜੇ ਪ੍ਰਸ਼ਾਸਨ ਕਾਰਵਾਈ ਨਹੀਂ ਕਰਦਾ ਫਿਰ ਅਸੀਂ ਅਗਲੇ ਦਿਨਾਂ ਦੇ ਵਿੱਚ ਕਾਰਵਾਈ ਕਰਵਾਵਾਂਗੇ ਤੇ ਇਹ ਕੇਸ ਪੰਜ ਪਿਆਰੇ ਅਕਾਲ ਤਖਤ ਸਾਹਿਬ ਉਹਨਾਂ ਦਿੱਤਾ ਜਾਵੇਗਾ ਕੀ ਨਾਮ ਤੁਹਾਡਾ 10 ਬਾਬਸ ਅਨਾਬ ਸਿੰਘ ਪੰਜਾਬ ਪ੍ਰਧਾਨ ਧਾਰਮਿਕ ਵਿੰਗ ਇੰਟਰਨੈਸ਼ਨਲ ਪੰਥਕ ਦਲ ਕੀ ਨਾਮ ਤੁਹਾਡਾ ਤੇ ਕੀ ਮਾਮਲਾ ਕੀ ਹੈ ਸਾਰਾ ਬਾਬਾ ਸਰੂਥੀ ਕੀ ਮਸਲਾ ਕੀ ਹੈ ਮਸਲਾ ਹੈ ਕਿ ਸਾਡਾ ਜਵਾਈ ਹੈ ਤੇ ਤੇ ਬੰਦਾ ਪੰਨਾ 2 ਜਿਹਦਾ ਸਿਦਸੀਆਂ ਦੇ ਪਹਰੇ ਆ ਚਾਹ ਪਾਏ ਦੇ ਮੋਈਆਂ ਬਣਾ ਲਓ। ਮੋਈਆਂ ਬਣਾ ਕੇ ਇਹਨਾਂ ਨੇ ਮਰਨਾ। ਸਰਾਉਣੀ ਪੇਟੀ ਅਕਾਲ ਦਾ ਦਰਖਾਵਾ ਦਿੱਤੀ ਵਰਨਾ ਪਹਰੇ ਆਉਂਦੇ ਆ ਬਾਹ ਮਾਰਦੇ। ਜਿਹੜਾ ਕਿਸੇ ਨਾਲ ਦੇ ਪਹਰੇ ਆਉਂਦੇ ਆ ਉਹਨਾਂ ਨੂੰ ਕੋਈ ਪਤਾ ਨਹੀਂ ਹੁੰਦਾ। ਜੀਨਨਾ ਕੀ ਹੁੰਦਾ। ਇਹ ਪਹਰੇ ਵਾਲੇ ਜਾਣਦੇ ਵਾਲੀ ਕੋਈ ਹੁੰਦਾ। ਜੇ ਕੋਈ ਜਾਣਕਾਰ ਹੋਵੇ। ਜਿਹੜੇ ਪੈਰੇ ਆਉਂਦੇ ਆ ਸਾਨੂੰ ਉਹਨਾਂ ਸਾਡੇ ਨਾਲ ਕੀ ਹੋਣੇ ਸੁਖਵਿੰਦਰ ਬਾਹਰ ਹੀ ਨੇ ਚੇ ਨੋਕ ਮੋਈਆਂ ਬਣਾ ਲੈਂਦੇ ਆ ਮੋਈਆਂ ਬਣਾ ਕੇ ਸ੍ਰੀ ਲਕੀਟੇ ਦੇ ਸਟਾਫ ਕਰਦੇ ਆ ਵੀ ਬਾਬਾ ਜੀ ਪੋਤਾ ਸਿੰਘ ਆਉਂਦਾ ਜਾਂ ਬਾਬਾ ਦੀਪ ਸਿੰਘ ਆਉਂਦਾ ਜਾਂ ਕਿਹਤਰਾ ਹੀ ਨਹੀਂ ਮੰਨਦੇ ਹਾਂਜੀ ਜਿੰਨੇ ਮਹਾਰਾਜ ਦੇ ਸੁਬ ਲੈ ਚਲੇ ਹਾਂ ਪਾਉਂਦੇ ਜਾਂਦੇ ਚਲੇ ਪੋਥੀਆਂ ਲੈ ਚਲੇ ਆ ਮਹਾਰਾਜ ਥਿੱਦੀ ਦੇਰ ਦਾ ਪ੍ਰਾਣਾ ਗੁਰਦੁਆਰਾ ਸੀ ਤੇ 25 ਸਾਲ ਕਰਾਵਾ ਸੀ ਬੜਾ ਕਿਹੜੇ ਨਾਮ ਤੇ ਬਣਿਆ ਸੀ ਬਾਬਾ ਦੀਪ ਸਿੰਘ ਅਸੀਂ ਦਸਿੰਘਾਂ ਦੇ ਨਾਮ ਸੀਦਾ ਬਾਬਾ ਦੀਪ ਸਿੰਘ ਸੀ ਠੀਕ ਬਾਬਾ ਦੀਪ ਸਿੰਘ ਦਸਿੰਘਾਂ ਦੇ ਨਾਮ ਤੇ ਸੀ ਦਸਿੰਘਾਂ ਦੇ ਆਹੀਂ ਸਾਡਾ ਪਰਿਵਾਰ ਇੱਥੇ ਬਾਕੀ ਪੁੱਛ-ਪਛੇ ਦਿੱਤੀਆਂ ਜਾਂਦੀਆਂ ਸੀ ਜਾਂ ਕੋਈ ਧਾਗੇਤ ਵੀ ਦਿੱਤੇ ਜਾਂਦੇ ਨੇ ਮੈਂ ਪੁੱਛਿਆ ਨੇ ਕਹਿੰਦੇ ਸ਼ਬਦ ਫੋਟੋ ਕਰ ਦਿੰਦੀ ਐ ਜਿਹੜਾ ਦੁੱਖੀ ਵਾਲਾ ਵੀ ਸ਼ਬਦ ਪੜੋ ਅਰਦਾਸੀਏ ਸ਼ਬਦਾਂ ਦੇ ਸ਼ਬਦ ਪੜੋ ਹੋਰ ਪੁੱਛਾ ਵਾਲਾ ਇੱਥੇ ਕੋਈ ਕੰਮ ਨਹੀਂ ਸ਼ਬਦ ਦੱਸੀ ਜਾਂਦੇ ਆ ਗੁਰਬਾਣੀ ਦੇ ਸ਼ਬਦ ਦੱਸੀ ਜਾਂਦੇ